ਆਹ ਦੇਖੋ, ਲਿਖਿਆ ਪਿਆ ਵੈਸੇ ਵੀ 129 ਰੁਪਏ ਦਾ ਬਈ। ਆ ਜਿਹੜਾ ਸਾਰਾ ਮਾਲ ਆ 129 ਰੁਪਏ ਦਾ ਇਹ। ਬਈ ਕਹਿਣੀ ਗੱਲ ਸੌਖੀ ਆ, ਪਰ ਬਈ ਹੈ ਸੱਚੀ 129 ਦਾ, ਵਿਸ਼ਵਾਸ ਮੈਨੂੰ ਵੀ ਨਹੀਂ ਹੋਇਆ ਸੀ ਪਹਿਲਾਂ। ਆਪਾਂ ਕੱਪੜਾ ਚੈੱਕ ਕਰ ਸਕਦੇ ਆ ਹਨਾ। ਆ ਦੇਖੋ, ਕਹਿ ਨਹੀਂ ਸਕਦਾ ਬਈ 129 ਕੋਈ ਮਿਲ ਜੂ ਇਹ। ਤੇ ਅੱਗੇ ਵੀ ਦਿਖਾਉਣਾ ਬਈ ਤਾਂ ਬਈ ਬਹੁਤ ਕੁਝ ਵੀ ਨਹੀਂ ਹੈ ਤਾਂ। ਦੁਕਾਨ ਦਾ ਜਿਹੜਾ ਮਾਲਕ ਆ ਵੀ ਆਪਾਂ ਤੋਂ ਸਸਤਾ ਵੀ ਪੰਜਾਬ ਸੁਨਾਮ ਛੱਡੋ ਜੀ, ਪੰਜਾਬ ਦੇ ਜੇ ਹਨਾ, ਕੋਈ ਆਪਣਾ ਸਸਤਾ ਮਾਲ ਦੇ ਜੇ ਤਾਂ ਬਈ ਲੱਖ ਰੁਪਏ ਇਨਾਮ ਬਾਈ ਦਊਗਾ। ਤੇ ਬਈ ਅੱਗੇ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਕਿ ਆਹ ਦੇਖੋ ਬਈ। ਤੇ ਬਾਈ ਵੱਲੋਂ ਆਫਰ ਆ ਬਈ, ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਊ ਪਹਿਲੇ 10 ਬੰਦਿਆਂ ਨੂੰ ਇੱਕ ਆਈਟਮ ਦੀ ਜਿਹੜੀ ਲਵਾਂਗੇ, ਉਹੀ ਜਿਹੀ ਆਈਟਮ ਇੱਕ ਨਾਲ ਫ੍ਰੀ ਦਿੱਤੀ ਜਾਊਗੀ। ਤੇ ਬਾਈ 2995 ਰੁਪਏ ਦਾ ਬਾਈ MRP ਹੈ ਇਹਦੀ।
ਓਨਲੀ 500।
ਓਨਲੀ 500 ਰੁਪਏ ਦੇ ਵਿੱਚ ਲਿਆ ਸਕਦੇ ਆ ਇਹ।
ਕਰ ਲਓ ਜੀ।
ਪ੍ਰਿੰਟ ਦਿਖਾ ਦੇਣੇ ਜੀ।
1299 ਤੇ ਓਨਲੀ 300 ਜੀ।
300 ਜੀ। ਮੈਂ ਕਹਿੰਦਾ 75% ਛੂਟ ਚੱਲ ਰਹੀ, 75%।
ਹਾਂਜੀ, ਹਾਂਜੀ। ਨੈਸ਼ਨਲ ਰੇਟ ਅਸੀਂ ਵੇਚਦੇ 350 ਰੁਪਏ ਜੀ।
350 ਜੀ।
ਤੁਸੀਂ YouTube ਪਰ ਆਏ ਹੋ ਜੀ, ਅੱਜ 250 ਦੀ ਸੇਲ ਕਰਤੀ।
250 ਹੀ ਕਰਤੀ ਸੇਲ ਜੀ।
100 ਰੁਪਇਆ ਹੋਰ ਲੈਸ ਕਰਤਾ ਜੀ।
ਸਹੀ ਗੱਲ ਆ, ਮੈਂ ਦੱਸ ਕੇ ਹਟਿਆ ਪਹਿਲਾਂ ਬਾਈ, ਜਿਹੜਾ ਜਿਹੇ ਜਿਹਾ ਪੀਸ ਚੱਕਾਂਗੇ ਬਾਈ, ਨਾਲ ਇੱਕ ਫ੍ਰੀ ਰਹਿ ਜਾਓ ਪਹਿਲੇ 10 ਬੰਦੇ ਜੀ, ਪਹਿਲੇ 10 ਬੰਦੇ। ਪਰ ਹਾਂਜੀ ਬਾਈ, ਮੈਂ ਪਹੁੰਚਿਆ ਹਾਂ ਅੱਜ ਬਾਈ ਦਾ ਹੈਂਗਰ ਤੇ ਇਹ ਬਾਈ ਜਿਹੜੀ ਲੋਕੇਸ਼ਨ ਹੈਗੀ ਆ, ਉਹ ਹੈਗੀ ਆ ਸੁਨਾਮ ਤੋਂ ਜਿਹੜਾ ਜਾਖਲ ਨੂੰ ਰੋਡ ਜਾਂਦਾ ਹਨਾ, ITI ਦੇ ਜਮਾਂ ਲਵੇ ਤੇ ਨੇੜੇ ਪੰਜਾਬ ਨੈਸ਼ਨਲ ਬੈਂਕ ਆ। ਤੇ ਬਾਈਆਂ ਦਾ ਜਿਹੜਾ ਬਾਈ ਕੰਮ ਹੈਗਾ ਇੱਥੇ ਰੈਡੀਮੇਡ ਕੱਪੜਿਆਂ ਦਾ ਆ। ਤੇ ਆਹ ਦੇਖੋ, ਲਿਖਿਆ ਪਿਆ ਵੈਸੇ ਵੀ 129 ਰੁਪਏ ਦਾ ਬਈ। ਆ ਜਿਹੜਾ ਸਾਰਾ ਮਾਲ ਆ 129 ਰੁਪਏ ਦਾ ਇਹ। ਬਾਈ ਕਹਿਣੀ ਗੱਲ ਸੌਖੀ ਆ, ਪਰ ਬਾਈ ਹੈ ਸੱਚੀ 129 ਦਾ, ਵਿਸ਼ਵਾਸ ਮੈਨੂੰ ਵੀ ਨਹੀਂ ਹੋਇਆ ਸੀ ਪਹਿਲਾਂ। ਆਪਾਂ ਕੱਪੜਾ ਚੈੱਕ ਕਰ ਸਕਦੇ ਆ ਹਨਾ। ਆ ਦੇਖੋ, ਕਹਿ ਨਹੀਂ ਸਕਦਾ ਬਈ 129 ਕੋਈ ਮਿਲ ਜੂ ਇਹ। ਤੇ ਅੱਗੇ ਵੀ ਦਿਖਾਉਣਾ ਬਈ ਤਾਂ ਬਈ ਬਹੁਤ ਕੁਝ ਵੀ ਨਹੀਂ ਹੈ ਤਾਂ। ਜਿਹੜਾ ਆਹ ਮਾਲ ਪਿਆ ਬਾਈ, ਇਹ ਵੀ 129 ਰੁਪਏ ਦਾ ਦੇਖੋ। ਤੇ ਆਪਾਂ ਦਿਖਾਉਣਾ ਤੁਹਾਨੂੰ ਵੀ, ਆਹ ਦੇਖੋ। ਤੇ ਕੱਪੜਾ ਬਈ ਆਪਾਂ ਕੁਆਲਿਟੀ ਖੋਲ ਕੇ ਜ਼ਰੂਰ ਦੇਖ ਸਕਦੇ ਹਾਂ ਹਨਾ। 129 ਰੁਪਏ ਦੇ ਵਿੱਚ ਸਿਰਫ ਜੀ। ਤੇ ਬਈ ਇਹ ਤੋਂ ਸਸਤਾ ਬਾਈ ਦਾ ਜਿਹੜਾ ਕਹਿਣਾ, ਜਿਹੜਾ ਬਾਈ ਚੈਲੰਜ ਕਰ ਰਿਹਾ ਬਾਈ ਹਨਾ, ਦੁਕਾਨ ਦਾ ਜਿਹੜਾ ਮਾਲਕ ਆ, ਵੀ ਆਪਾਂ ਤੋਂ ਸਸਤਾ ਵੀ ਪੰਜਾਬ ਸੁਨਾਮ ਛੱਡੋ ਜੀ, ਪੰਜਾਬ ਦੇ ਜੇ ਹਨਾ, ਕੋਈ ਆਪਣਾ ਸਸਤਾ ਮਾਲ ਦੇ ਜੇ ਤਾਂ ਬਾਈ ਲੱਖ ਰੁਪਏ ਇਨਾਮ ਬਾਈ ਦਊਗਾ। ਤੇ ਬਾਈ ਅੱਗੇ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਕਿ ਆਹ ਦੇਖੋ ਬਾਈ, ਆਹ 149 ਰੁਪਏ ਦੀਆਂ ਟੀ-ਸ਼ਰਟਾਂ ਨੇ ਸਾਰੀਆਂ, ਇੱਥੋਂ ਲੱਗੇ ਜਾਣੇ ਆਪਾਂ। ਹਲੇ ਵੀ ਜਿਹੜਾ ਆਹ ਟੀ-ਸ਼ਰਟ ਆ ਬਾਈ, ਮੈਂ ਖੁਦ ਲਿਆਉਣਾ ਰਹਿਣਾ। ਇਹ ਨਹੀਂ ਨਹੀਂ ਕਰਦੇ ਬਾਈ 350 ਤੋਂ 400 ਬਾਈ ਆਮ ਵਿਕਦੀ ਆ ਮਾਰਕੀਟ ਦੇ ਵਿੱਚ, ਤੇ ਬਾਈ ਦੇ ਵੱਲੋਂ ਸਿਰਫ 149 ਰੁਪਏ ਦਿੱਤੀ ਜਾ ਰਹੀ ਆ ਇਹ। ਤੇ ਆਹ ਸ਼ਾਰਟਸ ਦੇਖ ਸਕਦੇ ਆ ਹਨਾ ਬਾਈ, ਆਪ 200 250 ਆਪਾਂ ਆਮ ਵਿਕਦੇ ਦੇਖਦੇ ਆ ਹਨਾ ਬਾਈ ਮਾਰਕੀਟ ਦੇ ਵਿੱਚ। ਤੇ ਆਹ ਬਈ ਆਹ ਟੀ-ਸ਼ਰਟ ਚੈੱਕ ਕਰੋ ਬਾਈ, ਆਹ ਦੇਖੋ। ਲੈ ਵੀ ਆਹ ਟੀ-ਸ਼ਰਟ ਨੂੰ ਕੌਣ ਕਹਿ ਦੂ ਬਾਈ, ਇਹ ਬਾਈ 150 ਰੁਪਏ ਮਿਲ ਜੂ, ਆਹ ਕਿਤੇ ਨਹੀਂ ਮਿਲਦੀ ਬਾਈ। ਤੇ ਬਾਈ ਲੋ ਆਪਾਂ ਬਾਈ ਲਿਆ ਸਾਂ 150 ਰੁਪਏ, ਸਿਰਫ 150 ਰੁਪਏ ਦੀ। ਤੇ ਬਾਈ ਇਹ ਮਾਰਕੀਟ ਦੇ ਵਿੱਚ ਮੈਂ ਨਹੀਂ ਕਹਿੰਦਾ ਵੀ 400 ਘੱਟ ਥੱਲੇ ਵਿਕ ਜੂ ਬਾਈ ਇਹ ਕਿਤੇ ਵੀ। ਤੇ ਹੋਰ ਵੀ ਦਿਖਾਉਣਾ ਤੁਹਾਨੂੰ ਬਈ, ਹਜੇ ਤਾਂ ਇਹਦਾ ਕੁਝ ਵੀ ਨਹੀਂ। ਆਹ ਦੇਖੋ ਬਾਈ, ਆਹ ਟੀ-ਸ਼ਰਟ ਦੇਖੋ, ਆਹ 129 ਰੁਪਏ ਦੀ ਆ, ਆਹ 129 ਰੁਪਏ। ਆਹ ਦੇਖੋ ਬਾਈ, ਆਹ ਵੀ 129 ਰੁਪਏ। ਆਹ ਜਰਸੀਆਂ ਕਹਿੰਦੇ ਨੇ ਜਿਹਨੂੰ ਆਪਾਂ ਆਮ ਤੌਰ ਤੇ ਹਨਾ ਬਾਈ, ਇਹ ਦੇਖ ਲਓ 129 ਰੁਪਏ ਦੀਆਂ ਨੇ ਸਿਰਫ, 129 ਰੁਪਏ ਸਿਰਫ ਬਾਈ। ਤੇ ਆਹ ਦੇਖੋ ਬਾਈ, ਆਹ 150-150 ਰੁਪਏ ਸਾਰਾ ਕੁਛ ਆ, ਜਿੰਨਾ ਜਿੰਨਾ ਪਿਆ ਬਾਈ ਸਾਰਾ 150-150। ਆਮ ਤੌਰ ਤੇ ਬਾਈ ਮਾਰਕੀਟ ਦੇ 500 ਘੱਟ ਥੱਲੇ ਵਿਕ ਨਹੀਂ ਰਿਹਾ ਇਹ ਇਸ ਟਾਈਮ। ਤੇ ਵੀ ਆ ਸਰਦੀਆਂ ਦਾ ਮਾਲ ਵੀ ਪਿਆ ਸਪੈਸ਼ਲ ਲੋਰਾਂ ਲੋਰਾਂ ਹਨਾ ਬੱਲੇ ਬਾਈ, ਇਹ ਬਈ ਸਿਰਫ 199 ਰੁਪਏ ਬਾਈ। ਤੇ ਬਾਈ ਵੱਲੋਂ ਆਫਰ ਆ ਬਾਈ, ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਊ ਪਹਿਲੇ 10 ਬੰਦਿਆਂ ਨੂੰ ਇੱਕ ਆਈਟਮ ਦੀ ਜਿਹੜੀ ਲਵਾਂਗੇ ਉਹੀ ਜਿਹੀ ਆਈਟਮ ਇੱਕ ਨਾਲ ਫ੍ਰੀ ਦਿੱਤੀ ਜਾਊਗੀ। ਤੇ ਆਹ ਦੇਖੋ, ਆਹ ਮਾਲ ਬਾਈ 199 ਰੁਪਏ ਸਾਰਾ ਵੀ, ਜਿਹੜਾ ਰੇਟ ਲਿਖ ਕੇ ਲਾਇਆ ਵੀ ਉਹੀ ਲਾਇਆ ਬਾਈ, ਗੱਲ ਸੱਚ ਆ ਇਹ, ਜਿਹੜਾ ਵੀ ਲਿਖ ਕੇ ਲਾਤਾ ਬਈ ਉਨੀ ਰੇਟ ਆ, ਜਿਹੀ ਮਰਜ਼ੀ ਚੀਜ਼ ਲੈ ਜਾਓ ਇੱਥੋਂ। ਆ ਦੇਖੋ, ਜਿਹੜਾ ਪਸੰਦ ਆ ਹੱਥ ਲਾ ਕੇ ਲੈ ਜਾ ਸਕਦੇ ਆ। ਆਹ ਦੇਖੋ ਬਾਈ, ਆਹ ਵੀ 199 ਰੁਪਏ ਦਾ, ਕੋਈ ਕਹਿ ਨਹੀਂ ਸਕਦਾ ਬਾਈ 200 ਤੋਂ ਕਿਤੇ ਨਹੀਂ ਮਿਲਦੀ ਆ ਚੀਜ਼, ਠੀਕ ਆ ਬਾਈ। ਤੇ ਆਹ ਚਾਦਰਾਂ ਪਈਆਂ ਨੇ ਆਪਣੇ ਲਈ ਬਾਈ, ਬੈੱਡ ਸ਼ੀਟਸ ਕਹਿ ਸਕਦੇ ਇਹਨੂੰ ਆਪਾਂ, ਬੈੱਡ ਸ਼ੀਟ ਨੇ ਨਾ ਇਹ, ਬੈੱਡ ਸ਼ੀਟ ਨੇ ਨਾ ਜੀ।
ਹਾਂਜੀ ਬਾਈ,
ਤੇ ਇਹ 3000 ਮਾਰਕੀਟ ਪ੍ਰਾਈਸ ਹੈ ਇਹਦਾ, ਆਪਾਂ ਤੁਹਾਨੂੰ ਮੈਂ ਦਿਖਾ ਦਾਂ ਨਾ, ਪ੍ਰਿੰਟ ਦਿਖਾ ਦਿੰਦੇ ਆਪਾਂ।
ਪ੍ਰਿੰਟ ਦਿਖਾ ਦਿਓ। ਆਹ ਦੇਖੋ ਜੀ ਪ੍ਰਿੰਟ 2995,
ਇੱਕ ਮਿੰਟ ਜੀ। ਤੇ ਇਹ ਹੈ ਕੋਰਾਲ ਵਾਈਨ, ਠੀਕ ਆ, ਇਹ ਚੈੱਕ ਕਰ ਸਕਦੇ ਆਪਾਂ ਗੂਗਲ ਦੇ ਉੱਤੇ। ਤੇ ਬਾਈ 2995 ਰੁਪਏ ਦਾ ਬਾਈ MRP ਇਹਦੀ, ਓਨਲੀ 500 ਰੁਪਏ ਦੇ ਵਿੱਚ ਲਿਆ ਸਕਦੇ ਆ ਇਹ।
ਓਨਲੀ 500।
ਤੇ ਬਾਈ ਗੱਲ ਜਿਹੜੀ ਮੈਂ ਬੋਲ ਰਿਹਾ ਕੋਈ ਇਹ ਝੂਠ ਤਾਂ ਹੈ ਨਹੀਂ ਬਈ, ਆਪਾਂ ਜਿਹੜਾ ਬਾਈ ਆਪਾਂ ਵੀਡੀਓ 'ਚ ਬੋਲਦਾ ਉਹੀ ਗੱਲ ਹੈਗੀ ਆ ਉਰੇ। ਤੇ ਆਹ Jean ਪਈ ਆ ਬਾਈ, ਇਹ ਬਾਈ ਆਪਾਂ ਮਾਰਕੀਟ ਮੈਂ ਕਹਿੰਦਾ ਬਾਈ 700-800 900 1000 ਰੁਪਏ ਆਮ ਵਿਕੀ ਜਾਂਦੇ ਨੇ ਇਸ ਟਾਈਮ ਤੇ, ਪਰ ਬਾਈ ਇੱਥੇ ਸਿਰਫ ਇਹ 500 ਰੁਪਏ, 500 ਰੁਪਏ ਬਾਈ, ਸਿਰਫ 500 ਰੁਪਏ ਬਾਈ।
ਹਾਂਜੀ 500 ਜੀ, 500 ਜੀ। ਜਿਹੜੀ ਆ
ਆਹ ਜੀਨਾਂ ਦੇਖ ਲਓ ਜੀ, ਮੈਂ ਕਹਿੰਦਾ ਵੀ ਇਹ ਬਾਈ 500 ਰੁਪਏ ਜੀ, ਇਹ ਮਾਰਕੀਟ ਦੇ ਵਿੱਚ 1100 1200 ਨਾਰਮਲ ਵਿਕੀ ਰਹੀਆਂ ਨੇ ਇਸ ਟਾਈਮ।
500 ਰੁਪਏ ਜੀ, 500। ਹਾਂਜੀ 500 ਸਿੱਧਾ। ਹਾਂਜੀ ਹਾਂਜੀ ਹਾਂਜੀ, ਨੋ ਨੋ ਬੜੇ ਆਰਾਮ ਨਾਲ, ਬੜੇ ਆਰਾਮ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਤੇ ਆਹ ਡਬਲ ਦੀ ਕੁੜਤੀ ਹੈ ਜੀ, ਬਾਜ਼ਾਰ ਚ ਨਾ ਬਸ 3600 ਦੀ ਮਿਲਦੀ ਹੈ, 3500 ਦੀ,
ਠੀਕ ਹੈ ਜੀ। ਬਾਈ ਆਹ ਗੂਗਲ ਲੈਂਸ ਤੇ ਚੈੱਕ ਕਰਕੇ ਆ ਜਿਓ, ਕਿੰਨਾ ਬਾਈ ਇਹ 3600 ਰੁਪਏ ਰੇਟ ਆ, ਜੇ ਰੁਪਈਆ ਵੀ ਘੱਟ ਹੋ ਗਿਆ ਬਾਈ ਲੱਖ ਰੁਪਏ ਲੈ ਜਿਓ ਆਪਾਂ ਤੋਂ ਆ ਕੇ।
3600 ਦੀ। ਹਾਂਜੀ ਲੱਖ ਆਪਣੇ ਕੋਲ ਓਨਲੀ ਸੇਲ ਲਾਤੀ 500 ਰੁਪਏ, 500 ਦੀ।
ਠੀਕ ਹੈ ਜੀ, ਸਿਰਫ 500 ਰੁਪਏ ਬਾਈ। ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ। ਤੇ ਬਾਈ ਇੱਧਰ ਆ ਪਏ ਨੇ T shirt ਬਾਈ ਹੈਰੀ ਪੋਟਰ ਵਗੈਰਾ ਦੀ, ਇਹਨਾਂ ਦੇ ਦੱਸੋ ਬਾਈ।
ਉਹ ਤਾਂ ਵੈਸੇ ਬਾਜ਼ਾਰ ਨਾਲ ਬਾਜ਼ੂ ਜੀ 1100-1200 ਦੀ ਮਿਲਦੀ ਹੈ ਜੀ, ਅਸੀਂ 400 ਦੀ ਵੇਚਦੇ ਸੀਗੇ, ਆਪਣੇ ਕੋਲ 400 ਜੀ।
ਠੀਕ ਆ ਜੀ, ਆਹ ਪਿਆ 400 ਲਿਖਿਆ ਬਾਈ ਜੀ, 300 ਜੀ, ਕੱਢ ਕੇ ਦਿਖਾਓ ਜੀ ਪੱਕਾ ਪਹਿਲਾਂ, ਲੈ ਦਿਖਾਓ ਜੀ।
ਅੱਜ ਤੁਸੀਂ YouTube ਪਰ ਆਏ ਹੋ ਜੀ, ਅੱਜ 300 ਦੀ ਸੇਲ ਲਾਤੀ, 300 ਦੀ, 300 300।
ਆਹ ਦੇਖ ਲਓ ਬਾਈ, ਹੋਰ ਕੱਢੇ ਇੱਕ ਅੱਧੀ ਆਪਣੇ ਪੀਸ ਕੱਢ ਦੋ ਇੱਕ ਦੋ ਹੋਰ ਹੀ।
ਕੱਪੜੇ ਦੀ ਫੁੱਲ ਗਾਰੰਟੀ।
ਆਹ ਦੇਖੋ ਬਾਈ,
ਆਪ ਪ੍ਰਿੰਟ ਚੈੱਕ ਕਰ ਲਓ ਜੀ, ਆਪ ਪ੍ਰਿੰਟ ਚੈੱਕ ਕਰ ਲਓ ਜੀ, 1300 ਪ੍ਰਿੰਟ ਹੈ ਜੀ, 1299 ਤੇ ਓਨਲੀ 300 ਜੀ, 300।
ਆਓ ਪਿਆ ਆਹ ਸਾਹਮਣੇ ਪਿਆ ਤੇ ਮੈਨੂੰ ਬੜਾ ਪਸੰਦ ਆਈ, ਆਹ ਕੱਢੋ ਪ੍ਰਿੰਟ ਦਿਖਾ ਦੇਣਾ ਜੀ। 300 ਜੀ, ਮੈਂ ਕਹਿੰਦਾ 75% ਛੂਟ ਚੱਲ ਰਹੀ, 75%।
ਹਾਂ ਹਾਂਜੀ ਹਾਂਜੀ, ਜਿਹੜੇ ਮਰਜ਼ੀ ਦੇਖੋ, ਕੋਈ ਨਹੀਂ ਇੱਕ ਪੀਸ ਆ, ਦੋ ਪੀਸ ਆ ਜੀ, ਜਿਹੜੇ ਮਰਜ਼ੀ ਪੀਸ ਲਓ, 10 ਲਓ, 20 ਲਓ, 50 ਲਓ, 100 ਲਓ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਹ ਲੈ, ਆਹ ਦੇਖੋ ਜੀ, ਆਹ ਦੇਖੋ ਬਾਈ, ਹਾਂ ਜੀ, ਹਾਂ ਜੀ, ਹਾਂ, ਸਹੀ ਗੱਲ ਹੈ ਜੀ।
ਖਰਾਬ ਦਾ ਮਾਲ ਜੀ।
ਆਹ ਬਾਈ ਲੋਰਾਂ ਵੀ ਪਈਆਂ ਨੇ ਹੱਥ ਬਾਈ, ਲੈ
ਲੋਹਾ ਵੈਸੇ ਵੈਸੇ ਦਾ ਰੇਟ ਅਸੀਂ ਵੇਚਦੇ 350 ਰੁਪਏ ਜੀ, ਅੱਜ ਤੁਸੀਂ YouTube ਪਰ ਆਏ ਹੋ ਜੀ, ਅੱਜ 250 ਦੀ ਸੇਲ ਕਰਤੀ, 250 250, 100 ਰੁਪਇਆ ਹੋਰ ਲੈਸ ਕਰਤਾ ਜੀ ਤੁਹਾਡੇ ਨਾਲ।
350 ਜੀ, 250 ਹੀ ਕਰਤੀ ਸੇਲ ਜੀ। ਸਹੀ ਗੱਲ ਆ, ਮੈਂ ਦੱਸ ਕੇ ਹਟਾ ਪਹਿਲਾਂ ਬਾਈ, ਜਿਹੜਾ ਜਿਹੇ ਪੀਸ ਚੱਕਾਂਗੇ ਬਾਈ ਨਾਲ ਇੱਕ ਫ੍ਰੀ ਰਹਿ ਜਾਓ, ਪਹਿਲੇ 10 ਬੰਦੇ ਜੀ, ਪਹਿਲੇ 10 ਬੰਦੇ।
ਇੱਕ ਫ੍ਰੀ ਹੋ ਜਾ ਪਹਿਲੇ ਦੱਸ ਦਿਓ।
ਪਰ ਤੇ ਬਾਈ ਮਾਲ ਆਪਾਂ ਕਰੀਏ ਬਾਈ ਦਾ ਬਹੁਤ ਸੋਹਣਾ ਬਾਈ, ਕੰਮ ਵੀ ਬਹੁਤ ਸੋਹਣਾ ਹੈਗਾ। ਤੇ ਬਾਈ ਦਾ ਕੰਟੈਕਟ ਨੰਬਰ ਬੋਲੋ ਇੱਕ ਵਾਰ ਤੁਸੀਂ ਬਾਈ।
98142 ਜੀ, 98142,
ਜੀ ਜੀ, ਇੱਕ ਮਿੰਟ ਦੁਬਾਰੇ ਆ ਲੈ, ਹੁਣ ਬੋਲੋ ਜੀ।
98142 57970 ਜੀ, 77।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਜਦੋਂ ਮਰਜ਼ੀ।
ਜਦੋਂ ਮਰਜ਼ੀ ਆ ਸਕਦੇ ਆਪਾਂ ਬਾਈ, ਕੋਈ ਐਤਵਾਰ ਦਾ ਇੱਧਰ ਤਾਂ ਨਹੀਂ ਹੈਗਾ ਬਾਈ, ਕੋਈ ਕਦੋਂ ਮਰਜ਼ੀ ਆਓ।
ਹਾਂਜੀ, ਨਾ ਨਾ ਕੋਈ ਚੱਕਰ ਨਹੀਂ ਜੀ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਜਦੋਂ ਮਰਜ਼ੀ ਆ ਸਕਦੇ ਹੋ।
ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ, ਧੰਨਵਾਦ।